ਗੱਲ ਕਰੀਏ ਤਾਂ ਕਰੀਏ ਸੋਲਾਂ ਆਨੇ, ਨਹੀਂ ਤੇ ਨਾ ਕਰੀਏ ਜੇ ਨਾ ਢੰਗ ਹੋਵੇ। ਗੁਰੂ ਹੋਵੇ ਤੇ ਹੁਨਰ ਦਾ ਹੋਏ ਪੂਰਾ, ਫਕਰ ਹੋਵੇ ਤਾਂ ਨੰਗ ਮਲੰਗ ਹੋਵੇ। ਉਹ ਚੇਲਾ ਹੋਵੇ ਤਾਂ ਗੁਰੂ ਦੀ ਕਰੇ ਸੇਵਾ, ਭਾਵੇਂ ਗੁਰੂ ਵੱਲੋਂ ਸੀਸ ਦੀ ਮੰਗ ਹੋਵੇ। ਆਸ਼ਕ ਹੋਵੇ ਤਾਂ ਸ਼ਾਹ ਮਨਸੂਰ ਜਿਹਾ, ਭਾਵੇਂ ਪੈਂਦੀ ਗਲ ਸੂਲੀ ਦੀ ਤੰਦ ਹੋਵੇ, ਚਾਹੇ ਪੈਂਦੀ ਗਲ ਸੂਲੀ ਦੀ ਤੰਦ ਹੋਵੇ।